ਰਾਮ ਨਾਉਂਦਿਆਂ ਹੋਇਆ ਗੁਰੂ ਮਹਾਰਾਜ ਦੇ ਦਰਸ਼ਨਦਾਰੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਕਾਨਫਰੰਸ ਵਿੱਚ ਪਹੁੰਚੀਆਂ ਗਈਆਂ ਸਮੂਹ ਸਾਧ ਸੰਗਤ ਸਟੇਟ ਤੇ ਬੈਠੇ ਹੋਏ ਅੰਦਰਣ ਕਰਕੇ ਸਾਰਿਆਂ ਦੇ ਨਾਂ ਯਾਦ ਨਹੀਂ ਲੈਂਦੇ ਸ਼੍ਰੋਮਣੀ ਗੁਰਦੁਆਰਾ ਪੰਥ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਿੰਦਰ ਸਿੰਘ ਜੀ ਧਾਮੀ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਦੇਵ ਸਿੰਘ ਜੀ ਬਾਦਲ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਤੇ ਹੋਰ ਸਮੂਹ ਕਾਲੀ ਦਲ ਵਰਕਰ ਤੋਂ ਲੈ ਕੇ ਸੀਨੀਅਰ ਅਧਿਕਾਰਾਂਮ ਤੱਕ ਉਸ ਮੂਹ ਸਾਧ ਸੰਗਤ ਫਤੇ ਦਾ ਜਵਾਬ ਗੱਜ ਕੇ ਦਿਓ 34 ਸਾਲ ਜੇਲ੍ਹ ਚ ਹੋ ਗਏ ਆ ਉਹ ਦਾੜਾ ਪੂਰਾ ਚਿੱਟਾ ਹੋ ਗਿਆ ਉਹ 25 ਸਾਲ ਬਾਅਦ ਪਹਿਲੀ ਵਾਰ 2016 ਚ ਛੁੱਟੀ ਆਇਆ ਸੀ ਤੇ ਮੇਰੀ ਆਵਾਜ਼ ਵੇਖ ਹੀ ਲਓ ਪਤਾ ਲੱਗੇ ਕਿ ਇਹ ਨਾ ਹੋਵੇ ਮੇਰੀ ਆਵਾਜ਼ ਨੂੰ ਟਾਡੀ ਵਾਟ ਢਿੱਲੀ ਹੋਏ ਮੈਨੂੰ ਪਤਾ ਨਾ ਲੱਗੇ ਵੀ ਮੈਂ ਫਤੇ ਬੁਲਾਈ ਕਿ ਨਹੀਂ ਬੁਲਾਈ ਗੱਜ ਬੱਜ ਕੇ ਦੋਵੇਂ ਹੱਥ ਜੋੜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੋਈ ਰਾਜਨੀਤੀ ਦੀਆਂ ਗੱਲਾਂ ਨਹੀਂ ਕਰਦਿਆਂ ਸਾਧ ਸੰਗ ਜੀ ਤੇ ਨਾ ਮੈਂ ਝੂਠ ਬੋਲਣਾ ਸਰਦਾਰ ਬਲਜੀਤ ਸਿੰਘ ਜੀ ਲਾਲ ਉਸਮਾਨ ਨੇ ਦੱਸ ਹੀ ਦਿੱਤਾ ਹੈ ਸਾਡੇ ਸਟੈਂਡ ਪਏ ਸਿੰਘਣੀ ਬਿਮਾਰ ਹੋਈ ਕਿਸੇ ਨੇ ਬਾਹ ਨਹੀਂ ਫੜੀ ਜਿਹੜੇ ਇੱਥੇ ਅੱਗ ਲਾ ਕੇ ਦੇ ਬਾਹਰ ਜਾ ਕੇ ਕੋਈ ਅਮਰੀਕਾ ਚ ਕੋਈ ਕੈਨੇਡਾ ਇੰਗਲੈਂਡ ਬੈਠੇ ਆ ਉਹ ਬੰਦੀ ਸਿੰਘਾਂ ਦੇ ਨਾਂ ਤੇ ਪੈਸਿਆਂ ਦੇ ਢੇਰ ਇਕੱਠੇ ਕਰੀ ਜਾਂਦੇ ਇੱਧਰ ਪਰਿਵਾਰ ਪਾਲੀ ਜਾਂਦੇ ਦੁੱਧ ਆਮ ਮ제 ਲਈ ਜਾਂਦੇ ਆ ਉਹਨਾਂ ਨੇ ਸਾਡੇ ਨਾਂ ਤੇ ਪੈਸੇ ਬਹੁਤ ਇਕੱਠੇ ਕੀਤੇ ਬੰਦੀ ਸਿੰਘਾਂ ਦੇ ਨਾਂ ਦੇ ਪਰ ਦਿੱਤਾ ਕਿਸੇ ਨੇ ਬੰਦੀ ਸਿੰਘਾਂ ਨੂੰ ਕੱਖ ਨਹੀਂ ਜਦੋਂ ਮੈਂ ਪਹਿਲੀ ਛੁੱਟੀ ਆਇਆ ਮੇਰੇ ਘਰ ਜਿੱਦਾਂ ਆਪਾਂ ਪੰਜਾਬੀ ਕਹਿ ਦਿੰਦਾ ਭੰਗ ਭੁੱਜਦੀ ਭੰਗ ਕੱਚੇ ਕੋਠੇ 2016 ਚ ਪਹਿਲੀ ਵਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਹਿਲਾਂ ਸਾਨੂੰ ਪੰਜਾਬ ਲਿਆਂਦਾ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਗ੍ਰਹਿ ਮੰਤਰੀ ਸੀ ਜਿੱਥੇ ਉਪ ਮੁੱਖ ਮੰਤਰੀ ਸਾਹਿਬ ਹੀ ਸੀ ਇਹਨਾਂ ਸਾਡੀ 2016 ਦੇ 2015 ਚ ਲਿਆਂਦਾ 2016 ਚ ਸੁੱਟੀ ਸ਼ੁਰੂ ਕੀਤੀ 25 ਸਾਲਾਂ ਬਾਅਦ ਜਦੋਂ ਘਰ ਗਏ 2017 ਚ ਘਰ ਦਿਆਂ ਆਨੰਦ ਕਾਰਜ ਕੀਤਾ ਸਾਧ ਸੰਗਤ ਤੇ ਵਿਆਹ ਦਾ ਅੱਜ ਦਿਨ ਪਹਿਲਾ ਦਿਨ ਹੀ ਤੇ ਅਸੀਂ ਕਦੀ ਬੈੱਡ ਤੋਂ ਐ ਸਾਈਡ ਨੂੰ ਇਹ ਕਾੜੀ ਬੈੱਡ ਤੋਂ ਐ ਸਾਈਡ ਨੂੰ ਇਹ ਜਿੱਦਣ ਨੂੰ ਪਾਸਾ ਮੋੜੀਏ ਉਧਰ ਹੀ ਉਤੋਂ ਪਾਣੀ ਵਗੇ ਐ ਜਿੱਦਾਂ ਪ੍ਰਣਾਲਾ ਚੱਲਦਾ ਹੈ ਜਿਹੜੇ ਪੱਤਰਕਾਰ ਹੀ ਆਏ ਹੁੰਦਾ ਵੀ ਦੱਸਿਆ ਵੀ ਵਾਕਿਆ ਹੈ ਬੰਦੀ ਸਿੰਘ ਦਾ ਘਰ ਆ ਤੇ ਸਾਹਸ ਸਿੰਘ ਵੀ ਦੱਸਣਾ ਚਾਹੁੰਦਾ ਅੱਜ ਦੇ ਬੰਦੀ ਸਿੰਘ ਕਿਹੜੇ ਨੇ ਇਹ ਵਿਚਾਰ ਜ਼ਰੂਰ ਸੁਣਿਓ ਸੱਚ ਬੋਲਣਾ ਬਹੁਤਿਆਂ ਨੇ ਬੋਲਣਾ ਹੀ ਬੜੇ ਕਮੈਂਟ ਪਾਉਣੇ ਬਾਹਰ ਰੋਡੇ ਭਡੇ ਹੋ ਕੇ ਜਾ ਕੇ ਬੈਠੇ ਆ ਬਾਰੇ ਕਮੈਂਟ ਪਾਉਂਦੇ ਆ ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹਣਾ ਜੇ ਆਪਣੇ ਮਾਪਿਓ ਦੇ ਜਾਇਓ ਅੱਗ ਲਾਈ ਕੁੱਤਾ ਰੂੜੀ ਤੇ ਬਾਹਰ ਜਾ ਕੇ ਬਹਿ ਗਏ ਹੋ ਕੁਰਸੀਆਂ ਮਾਲ ਕੇ ਉੱਥੇ ਮੇਮਾਂ ਦੇ ਬਿੱਡਾ ਤੇ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਜੇ ਮਰਦੇ ਦੇ ਬੱਚਿਓ ਪੰਜਾਬ ਆਓ ਤੇ ਇੱਥੇ ਬਹਿ ਕੇ ਗੁਰਦੀਰ ਸਿੰਘ ਖੜੇ ਨਾ ਟੇਬਲ ਤੇ ਆ ਮੇਰੇ ਸਾਹਮਣੇ ਬਹਿ ਕੇ ਗੱਲ ਕਰੋ ਦੂਜੀ ਗੱਲ ਸਾਧ ਸੰਗਤ ਜੀ ਟਾਈਮ ਥੋੜਾ ਪ੍ਰਧਾਨ ਸਾਹਿਬ ਨੇ ਵੀ ਬੋਲਣਾ ਉਹਨਾਂ ਦੇ ਵਿਚਾਰ ਵੀ ਤੁਸੀਂ ਸੁਣਨੇ ਆ ਮੈਂ ਸਾਡ ਘੜ ਜਾਊਂਗਾ ਥੋੜਾ ਜਿਆ ਆ ਪੱਤਰਕਾਰਾਂ ਨੇ ਪਹਿਲਾਂ ਹੀ ਇੰਟਰਵਿਊ ਜੀ ਲੈ ਲਿਆ ਉਹ ਤੁਹਾਨੂੰ ਸਾਰਾ ਪਤਾ ਲੱਗ ਹੀ ਜਾਣਾ ਸਾਹਿਬ ਮੈਂ ਮੇਰੀ ਸੋਚ ਇਹ ਤੁਹਾਨੂੰ ਸੱਚ ਤੋਂ ਸੱਚ ਦੱਸ ਕੇ ਉਜਾਗਰ ਕਰਨਾ ਚਾਹੁੰਨਾ ਹੈ ਪ੍ਰਧਾਨ ਸਾਹਿਬ ਜੀ ਤੇ ਸਮੂਹ ਸਾਧ ਸੰਗਤ ਜੀ ਬੇਨਤੀ ਹੱਥ ਜੋੜ ਕੇ ਕੋਈ ਡਰਨ ਦੀ ਲੋੜ ਨਹੀਂ ਅੱਜ ਉਹ ਲੋਕ ਪਰ ਮਾਰਦੇ ਨੇ ਜਿੰਨਾ ਲੋਕਾਂ ਨੇ ਸ਼੍ਰੋਮਣੀ ਗੁਰਦੁਆਰਾ ਪੰਨ ਕਮੇਟੀ ਦੇ ਕਬਜ਼ਾ ਕੀਤਾ ਹੈ ਦਰਬਾਰ ਸਾਹਿਬ ਤੇ ਕਬਜ਼ਾ ਕੀਤਾ ਹੈ ਇੱਕ ਸਰਬਤ ਖਾਸ ਦਾ ਸੱਦਿਆ ਉਹ ਚ ਆਪਣੇ ਆਪ ਨੂੰ ਜਹੇਦਾਰ ਘੋਸ਼ਿਤ ਕੀਤਾ ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਾਵਾਲੀ ਸੀਧੀ ਨੂੰ ਰੋਲਿਆ ਸਗੇ ਭਰਾ ਨੇ ਸਗੇ ਭਤੀਜੇ ਨੇ ਦਰਬਾਰ ਸਾਹਿਬ ਖੋਲੋ ਕੇ ਸਾਰੀ ਸੰਗ ਦੇ ਸਾਹਮਣੇ ਝੂਠ ਬੋਲਿਆ ਸੰਤ ਤੇ ਕਹਿੰਦਾ ਨਿਕਲ ਗਿਆ ਉਹਨਾਂ ਵਰ ਦੇ ਘਮੜਾ ਬਾਬਾ ਬੰਦਾ ਸਿੰਘ ਬਾਬਾ ਬੰਦਾ ਸਿੰਘ ਭਾਦਰ ਵਰਗਾ ਯੋਧਾ ਹੈ ਉਹ ਵੀ ਪੱਛ ਸਕਦਾ ਸੀ ਦਰਬਾਰ ਸਾਹਿਬ ਇਹਨਾਂ ਆਪ ਹੀ ਕੂੜ ਪ੍ਰਚਾਰ ਕੀਤਾ ਕਿੰਨੇ ਸਾਲ ਅਸੀਂ ਜੋਰ ਲਾਉਂਦੇ ਰਹੇ ਇਹਨਾਂ ਨੇ ਉਹਨਾਂ ਦਾ ਸਿੱਧੀ ਸਮਾਗ ਨਹੀਂ ਹੋਣ ਦਿੱਤਾ ਤੇ ਸਿੱਧੀ ਆਪਣਾ ਕਰਾਰ ਨਹੀਂ ਦੇਣ ਦਿੱਤਾ ਇਹਨਾਂ ਸਾਨੂੰ ਬਾਬਾ ਠਾਕਸੋਂ ਤੋਂ ਡਰਾ ਦੇਣਾ ਉਹਨਾਂ ਕਹਿਣਾ ਜੇ ਇਦਾਂ ਕਹੋਗੇ ਤੇ ਆ ਗੱਲ ਹੋ ਜੂ ਉਹਨਾਂ ਬਾਬਾ ਠਾਕਸੋਂ ਨੇ ਨਾ ਡਰਾ ਦੇਣਾ ਤੇ ਬਾਬਾ ਜੀ ਜੇ ਇਦਾਂ ਕਰਤਾ ਆਪਾਂ ਤੇ ਟਕਸਾਲ ਖਤਮ ਹੋ ਜਾਣੀ ਸੱਚ ਬੋ ਰਿਹਾ ਅਤੀਜਿਖਿਓ ਉਹਨਾਂ ਲੋਕਾਂ ਨੂੰ ਪਤਾ ਨਹੀਂ ਉਹ ਸੋਚਦੇ ਬੰਦੀ ਸਿੰਘ ਹੋਣੀ ਅਜੇ ਦੁੱਧ ਚੁੰਗਦੇ ਜਦੋਂ ਅੰਦਰ ਚਲ ਗਏ ਸਭ ਕੁਝ ਕਰਕੇ ਗਏ ਆ ਤੇ ਵਖਾਵਾ ਨਹੀਂ ਕੀਤਾ ਅੱਜ ਬੰਦੀ ਸਿੰਘਾਂ ਦੇ ਬਾਰੇ ਤੁਸੀਂ ਪਰਖ ਕਰੋ ਅਜੇ ਘਰੋਂ ਫੜ ਕੇ ਖੜਦੇ ਆ ਥਾਣੇ ਨਹੀਂ ਬੰਦਾ ਪਹੁੰਚਦਾ ਤੇ ਵਕੀਲ ਜਿਹੜੇ ਪੈਸੇ ਖਾਂਦੇ ਨਾ ਜਿਹਨਾਂ ਢੇਰਾਂ ਪੈਸੇ ਆਉਂਦੇ ਬਾਹਰੋਂ ਉਹ ਕੀ ਕਹਿੰਦੇ ਆ ਇਹ ਬੰਦੀ ਸਿੰਘ ਅੱਜ ਇਹ ਬੰਦਾ ਥਾਣੇ ਨਹੀਂ ਪਹੁੰਚਿਆ ਤੈਨੂੰ ਬੰਦੀ ਸਿੰਘ ਬਣਾ ਦੇਆ ਵਕੀਲ ਅਸਲੀ ਨਾਵਾ ਮੱਦੀ ਸਿੰਘ ਐ ਭਾਈ ਜਗਤਾਰ ਸਿੰਘ ਹਵਾਰਾ ਭਾਈ ਜਗਤਾਰ ਸਿੰਘ ਤਾਰਾ ਭਾਈ ਪਰਮਜੀਤ ਸਿੰਘ ਭਿਉਰਾ ਭਾਈ ਬਲਵੰਤ ਸਿੰਘ ਰਾਜੋਆਣਾ ਭਾਈ ਗੁਰਮੀਤ ਸਿੰਘ ਜੀ ਭਾਈ ਸਮਸ਼ੇਰ ਸਿੰਘ ਜੀ ਭਾਈ ਲਖਵਿੰਦਰ ਸਿੰਘ ਜੀ ਉਹ ਮੈਂ ਗੁਰਦੀਪ ਸਿੰਘ ਖੜਾ ਉਹ ਭਾਈ ਦਵਿੰਦਰਪਾਲ ਸਿੰਘ ਭੁੱਲਰਾ ਜਿਹੜੇ ਹਸਪਤਾਲ ਹੀ ਰਹਿੰਦੇ ਆ ਉਹਨਾਂ ਨੂੰ ਵੇਖੋ ਜੇਲ੍ਹ ਵੀ ਅੰਦਰ ਨਹੀਂ ਲੈਦੀ ਪੇ ਬੰਦਾਨ ਫਿਟਾ ਸਾਰੀਆਂ ਏਜੰਸੀਆਂ ਲੈਣ ਲਈਆਂ ਵੀ ਸੁੱਟੀ ਕੱਟ ਕੇ ਆਰਾਮ ਨਾਲ ਅੰਦਰ ਜਾਂਦੇ ਆ ਇਹਨਾਂ ਤੋਂ ਕੋਈ ਖਤਰਾ ਨਹੀਂ ਉਹਦੇ باوجود ਸਰਕਾਰਾਂ ਰਿਹਾ ਨਹੀਂ ਕਰਨੀਆਂ ਔਰ ਇੱਕ ਗੱਲ ਜ਼ਰੂਰ ਧਿਆਨ ਕਰਿਓ ਮੈਨੂੰ ਹੋਰ ਕੋਈ ਫਿਕਰ ਨਹੀਂ ਮੈਂ ਪ੍ਰਧਾਨ ਸਾਹਿਬ ਜੀ ਤੁਹਾਨੂੰ ਬੇਨਤੀ ਕਰਦਾ ਸੰਗਤ ਨੂੰ ਵੀ ਬੇਨਤੀ ਕਰਦਾ ਘਬਰਾਓ ਨਾ ਹੌਸਲੇ ਨਹੀਂ ਛੱਡੀਦੇ ਜਦੋਂ ਕਹਣੇ ਕਬਟੀ ਦੀਆ بڑے ਵਾਵਰੋਲੇ ਆਉਂਦੇ ਆ ਇਹ ਦੋ ਹੀ ਆ ਅਹੀਂ ਤੇ ਭਾਈ 1990 ਚ 11 ਬਣਾਏ ਸੀ 11 ਉਹ ਚ ਸਿਮਰਜੀਤ ਸਿੰਘ ਸੇ ਮਾਨਮੀ ਹੀ ਜਦੋਂ ਬਣਾਇਆ ਜੇ ਕਹਿੰਦਾ ਮੈਂ ਤੇ ਵੱਡੀ ਕਿਰਪਾਣ ਲੈ ਕੇ ਅੰਦਰ ਜਾਣਾ ਠੀਕ ਆ ਚੰਗੀ ਗੱਲ ਹੀ ਦੂਜੀਆਂ ਬੀਬੀ ਵਿਮਲਕੌਰ ਖਾਸ ਸਾਨੂੰ ਵੀ ਸੋਹਣੀ ਚੁੱਕਣ ਦਿੱਤੀ ਬਾਪੂ ਸੱਚਾ ਸਾਨੂੰ ਕਿਸੇ ਨੂੰ ਵੀ ਕਹਿੰਦਾ ਸੋਹਣੀ ਚੁੱਕਣੀ ਜਿੰਨਾ ਚਿਰ ਮੈਂ ਸੋਹਣੀ ਚੁੱਕੀ ਬਾਅਦ ਚ ਦੂਜੀ ਵਾਰ ਬਣਿਆ ਕੁਰਬਾਨਰਾ ਕੇ ਅੰਦਰ ਚਲ ਗਿਆ ਹੋਰ ਜੇ ਫੇਰ ਚਲੋ ਬਣਿਆ ਉਹ ਸਾਰਿਆਂ ਨੂੰ ਛੱਡ ਕੇ ਕਹਿੰਦਾ ਮੈਨੂੰ ਤੇ ਦੀਪ ਸਿੱਧੂ ਤੇ ਮੂਸੇਵਾਲਾ ਦੀ ਕੁਰਬਾਨੀ ਨੇ ਮੈਨੂੰ ਜਿਤਾਤਾ ਹੈ ਬਾਅਦ ਚ ਉਹਨਾਂ ਦੇ ਉਲਟ ਹੋ ਗਿਆ ਬਜ਼ੁਰਗ ਹੋ ਗਿਆ ਪਤਾ 40 ਸਾਲ ਹੋ ਗਏ ਉਹਨੂੰ ਖਾਲਸਾ ਦੇ ਨਾਰੇ ਲਾ ਕੇ ਲੋਕਾਂ ਦੇ ਪੁੱਤ ਮਰਵਾਏ ਮੈਨੂੰ ਸਿਮਰਜੀਤ ਸਿੰਘ ਮਾਂ ਜਵਾਬ ਦੇਵੇ ਤੁਹਾਡੇ ਸੂਝ ਦੇ ਦੇ YouTube ਤੇ ਦੱਸ ਮੈਨੂੰ ਕਿਹੜਾ ਇੱਕ ਕਮਰਾ ਬਣਾ ਕੇ ਕਿੱਥੇ ਖਾਲਸਾ ਦਾ ਝੰਡਾ ਚੜਾਇਆ ਇਹ ਵੀ ਹਾਂ ਇੰਨਾ ਲੋਕਾਂ ਨੇ ਜਿਹਨੂੰ ਭਾਈ ਜਸਬੀਰ ਸਿੰਘ ਰੋਡੇ ਕਹਿੰਦੇ ਆ ਪਾਵਰ ਬੜੀ ਆ ਹੋ ਸਕਦਾ ਮੇਰੀ ਛੁੱਟੀ ਕੈਨਸਲ ਕਰਾ ਦੇ ਅੱਜ ਬੰਦੀ ਸਿੰਘਾਂ ਨੂੰ ਰਿਹਾ ਹੋਣ ਨਹੀਂ ਦੇ ਰਹੇ ਤੇ ਕੌਣ ਨਹੀਂ ਦੇ ਰਹੇ ਸੁਣਿਓ ਸਾਹ ਸੰਜੀ ਮਾਫ ਕਰਨਾ ਸਟੇਜ ਤੋਂ ਜੇ ਟਾਈਮ ਥੋੜਾ ਜ਼ਿਆਦਾ ਲੱਗ ਜਾ ਬਖਤਣਾ ਅੱਜ ਸਾਨੂੰ ਖਤਰਾ ਤੇ ਕਿੰਨਾ ਤੋਂ ਖਤਰਾ ਹੈ ਨੰਬਰ 1 ਭਾਈ ਜਸਬੀਰ ਸਿੰਘ ਰੋਡੇ ਨੰਬਰ 2 ਚੰਪਟਿਆਂ ਵਾਲਾ ਬਾਬਾ ਬਾਬਾ ਬਲਜੀਤ ਸਿੰਘ ਜੀ ਦਾਦੂ ਵਾਲ ਮਨਜਿੰਦਰ ਸਿੰਘ ਸਿਰਸਾ ਫੋਨ ਕਰਕੇ ਕਹਿੰਦਾ ਸਿੰਘਣੀ ਨੂੰ ਵੀ ਬੀਬੀ ਜੀ ਸਿੰਘ ਨਾਲ ਮੁਲਾਕਾਤ ਕਰਨਾ ਚਾਹੁੰਦੇ ਆ ਉਹਨਾਂ ਵੀ ਕਰ ਲੋ ਮੁਲਾਕਾਤ ਘਰ ਤੇ ਹੋਇਆ ਨਹੀਂ ਉਹ ਤੇ ਜੇਲ੍ਹ ਚਾ ਕਰ ਲੋ ਜਾ ਕੇ ਚਲੋ ਚਲੋ ਮੁਲਾਕਾਤ ਨਹੀਂ ਕੀਤੀ ਛੁੱਟੀ ਆਈ ਫੋਨ ਕੀਤਾ ਕਹਿੰਦਾ ਗੁਰਦੀਪ ਸਿੰਘਾਂ ਲੈ ਕੇ ਲੈ ਲਾ ਰਿਹਾਈ ਲੈ ਕੇ ਲੈ ਲਾ ਜਦੋਂ ਮੈਨੂੰ ਪਤਾ ਲੱਗਾ ਅਹੀਂ ਤੇ ਆਪਣੇ ਸੋਰਸ ਰੱਖੇ ਹੁੰਦੇ ਆ ਵੀ ਸਿੰਘ ਐਵੇਂ ਥੋੜਾ ਇਦਾਂ ਇੰਨਾ ਸੰਘਰਸ਼ ਲੜ ਗਿਆ ਪਤਾ ਲਗਾ ਕਹਿੰਦੇ ਇਹਨੂੰ ਤੇ ਮੋਦੀ ਦਫ਼ਤਰ ਚ ਨਹੀਂ ਵੜ ਦਿੰਦਾ ਇਹ ਤਾਂ ਦੀਆਂ ਰਿਆਆਂ ਕੀ ਕਰਾਊਗਾ ਹੋਰ ਇਹਨਾਂ ਸਾਰਿਆਂ ਕਿਸੇ ਨੇ ਕਿਹਾ 1000% ਇੱਕ ਕੋ ਗਏ ਘਟ ਗਿੰਪੀਆਂ ਕਮਿਸ਼ਨ ਦੇ ਸਰਦਾਰ ਇਕਬਾਲ ਸਿੰਘ ਲਾਲਪੁਰਾ ਐਂ ਕਿਹਾ ਵੀ ਚਲੋ ਇਹ ਤੇ ਸਿਆਸੀ ਲੀਡਰ ਨਹੀਂ ਆ ਤੇ ਸਾਡੇ ਠਾਣੇ ਬਿਆਸ ਲੱਗਾ ਵੀ ਰਿਆ ਉਦੋਂ ਸਾਡੇ ਪਿਤਾ ਜੀ ਨਾਲ ਥੋੜਾ ਚੰਗਾ ਰਿਆ ਬੰਦੇ ਫੜੇ ਫੜੂ ਜਾਂਦੇ ਰਸ ਦਾ ਦੇਣਾ ਕਹਿ ਕੇ ਸ਼੍ਰੋਮਣੀ ਕਾਲੀ ਦਲ ਦਾ ਜ਼ੋਰ ਹੁੰਦਾ ਸੀ ਤੇ ਜਿੰਨੇ ਵੀ ਜਾਣਾ ਮੰਨਦੇ ਸੀ ਤੇ ਮੈਂ ਗਿਆ ਤੇ ਕਹਿੰਦਾ ਕੋਈ ਵਿਕਾਸ ਦੀ ਗੱਲ ਕਰੋ ਬੰਦੀ ਸੰਗਰਹਾ ਕਰੋ ਇਹ ਕਿਹੜੀ ਗੱਲ ਹੋਈ ਹੈ ਘਟ ਗਿੰਤੀਆਂ ਕਮਿਸ਼ਨ ਦਾ ਜਿਹੜਾ ਚੇਅਰਮੈਨ ਉਹ ਆ ਗੱਲ ਕਹਿਣ ਡਿਆ ਓਏ 15-15 ਸਾਲ ਚ ਤੁਸੀਂ ਜਿਹੜੇ ਟਾਡੇ ਖਾਸ ਆ ਉਹਨਾਂ ਨੂੰ ਛੱਡੀ ਜਾਂਦੇ ਹੋ 14-14 ਸਾਲ ਚ ਉਹਨਾਂ ਸਾਡੇ ਨਾਲ ਭਾੜੇ ਭਾੜੇ ਜ਼ੁਲਮ ਕੀਤੇ ਐ ਹੈ ਜਿਨ੍ਹਾਂ ਨੂੰ ਪਰੋਲ ਬੰਦੀ ਨਹੀਂ ਉਹਨਾਂ ਨੂੰ ਪਰੋਲਾਂ ਦੇ ਜਾਂਦੇ ਹੋ ਹੈ ਤੇ ਸਾਡੇ ਬਾਰੇ ਤੁਸੀਂ ਕਿਤੋਂ ਕਹਿੰਦਾ ਵੀ ਬੰਦੀ ਸਾਡੇ ਸਿੰਘ ਸਾਡੇ ਤੇ ਤੇ ਨਾ ਖਾਲਸਾ ਦੇ ਨਾਰੇ ਲਾਉਣੇ ਹੈ ਹੈ 2016 ਤੋਂ ਅਸੀਂ ਆਉਣ ਦੇ ਛੁੱਟੀ ਸਾਰੇ ਕਿੰਨੇ ਕ ਨਾਰੇ ਸੁਣਲੇ ਸਾਡੇ ਵੀ ਹੈ ਜਿੰਨੀ ਪੰਜਾਬ ਦੀ ਪੁਲਿਸ ਹੈ ਸਪਾਈ ਤੋਂ ਲੈ ਕੇ ਉੱਪਰ ਤੱਕ ਅਫਸਰ ਸਾਰੇ ਕਹਿੰਦੇ ਬਾਬਾ ਜੀ ਬੜੀ ਵਧੀਆ ਛੁੱਟੀ ਕੱਟ ਕੇ ਜਾਂਦੇ ਸਾਰਿਆਂ ਗੁੱਡ ਕੈਰੇਕਟਰ ਜੇਲ੍ਹ ਦਾ ਵੀ ਲਿਖ ਕੇ ਭੇਜਿਆ ਜੇਲ੍ਹ ਵਾਲੇ ਅੱਗੇ ਜਦੋਂ ਲਿਖਦੇ ਨਾ ਵੀ ਦੀ ਸਜ਼ਾ ਕਿੰਨੀ ਬਚੀ ਆ ਲਿਖਦੇ ਆ ਤੋ ਲਿਖਦੇ ਅੱਗੇ ਨਿਲ ਵੀ ਸਜ਼ਾ ਕੱਟ ਲਈ ਇਹਦੇ ਹੱਦੋਂ ਵੱਧ ਜ਼ਿਆਦਾ ਕੱਟ ਲਈ ਹੁਣ ਮੇਨ ਗੱਲਾਂ ਤੇ ਆਉਣ ਲੱਗਾ ਆ ਜਿਹੜਾ ਕੰਨ ਕੱਸ ਲਿਓ ਸਾਧ ਸੰਗ ਜੀ ਕੰਨ ਕੱਸ ਲਿਓ ਇਹ ਜਿਹੜਾ ਇੱਕ ਤਾਣਾ ਬਾਣਾ ਜਿਹਾ ਬੁਣਿਆ ਨਾ ਇਹ ਤਾਣਾ ਬਾਣਾ ਇਹ ਕਾਕੇ ਚਾਹੁੰਦੇ ਜੋ ਮਾਹੌਲ ਸਿਆਸੀ ਤੇ 1987 ਚ ਹੀ ਜੋ ਇਹਨਾਂ ਬਣਾਇਆ ਸੀ ਕੋਇ ਤੇ ਸਿੰਘ ਸੀਗੇ ਸਹੀ ਤੇ ਕੁਝ ਨਾ ਆਪਣੇ ਬੰਦੇ ਅੰਦਰ ਵੜ ਕੇ ਉਹਨਾਂ ਤੋਂ 5-5 ਲੱਖ ਦੀਆਂ ਚਿੱਠੀਆਂ ਪੁਵਾਈਆਂ ਜੇ ਕੋਈ ਵਿਚਾਰਾ ਖਾਕੀ ਪੱਗ ਵਾਲਾ ਜਾਤੂ ਬੰਨਿੰਦੇ ਕਰਾ ਚ ਰੰਗ ਖਾਕੀ ਬੰਨ ਲੈਂਦਾ ਕੋਈ ਉਹਨੂੰ ਚਾਹ ਹੁੰਦਾ ਵੀ ਅੰਦਰ ਖਾੜਕੂ ਆ ਉਹਨੇ ਵੇਖਣਾ ਝਾਤੀ ਮਾਰਨੀ ਕਮਰੇ ਨੂੰ ਤੇ ਉਹਨੂੰ ਲੈ ਜਾਣਾ ਖਿੱਚ ਕੇ ਤੂੰ ਸੀਆਈਡੀ ਦਾ ਵਿਚਾਰਾ ਮਾਤੜ ਸੀਆਈਡੀ ਦਾ ਹੋਊਗਾ ਤੇ ਦੱਸੂਗਾ ਨਾ ਕੁੱਟ-ਕੁੱਟ ਕੇ ਮਾਰ ਦੇਣਾ ਉੱਥੇ ਪੁਰਾਣੇ ਲੰਗਰ ਦੀ ਮਿੱਟੀ ਪਈ ਸੀ ਉਹ ਢੇਰ ਦੇ ਵਿੱਚ ਲਾਸ ਦੱਬ ਦੇਣੀ ਬਾਅਦ ਉਹ ਲਾਸਾਂ ਜਦੋਂ ਸ਼੍ਰੋਮਣੀ ਗੁਰਦੁਆਰਾ ਪੰਨਕ ਕਮੇਟੀ ਦਾ ਇੰਤਜ਼ਾਮ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋ ਆਇਆ ਸ਼੍ਰੋਮਣੀ ਗੁਰਦੁਆਰਾ ਪੰਨਕ ਕਮੇਟੀ ਇਹਨਾਂ ਕੋਾਈ ਸ਼੍ਰੋਮਣੀ ਅਕਾਲੀ ਦਲ ਕੋ ਇਹਨਾਂ ਸਾਰੇ ਕਮਰੇ ਫਿਰ ਜਿਹੜੇ ਉਹਨਾਂ ਤਾਲਾ ਮਾਰਿਆ ਉਹ ਵਿੱਚੋਂ ਗੱਲ ਰਹਿ ਗਈ ਇਹ ਭਾਈ ਜਸਬੀਰ ਸਿੰਘ ਰੋਡੇ ਅੱਜ ਗੱਲਾਂ ਕਰਦੀ ਅੱਜ ਕਾਲਤਖ ਸਾਹਿਬ ਦੇ ਜਹੇਦਾਰ ਨੂੰ ਜਾ ਕੇ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਵੱਡੇ ਆ ਆ ਸਜ਼ਾ ਨਾ ਦਿਓ ਆ ਸਜ਼ਾ ਦਿਓ ਗੱਲ ਕਰਦੇ ਆ ਮੈਂ ਕਾਲਤਖ ਸਾਹਿਬ ਦੇ ਜਹੇਦਾਰਾਂ ਨੂੰ ਇੱਥੋਂ ਸਟੇਜ ਤੋਂ ਅਪੀਲ ਕਰਦਾ ਆ ਵੀ ਹੋ ਸਕਦਾ ਛੁੱਟੀ 'ਚ ਮੇਰਾ ਟਾਈਮ ਨਾ ਲੱਗੇ ਤੁਹਾਨੂੰ ਮਿਲਦਾ ਇਹ ਬੰਦਾ ਜਦੋਂ ਤੁਹਾਡੇ ਕੋਲ ਆਇਆ ਇਹਨੂੰ ਫੇਰ ਸੱਦੋ ਇਹਨੂੰ ਕਹੋ ਪਹਿਲਾਂ ਤੇ ਤੂੰ ਹਾਜ਼ਰ ਹੋ ਤੂੰ ਮਰਦਾ ਗਮੜੇ ਸੰਤ ਜਨਰੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਤੂੰ ਸਹੀਦ ਕਰਾਰ ਨਹੀਂ ਦਿੱਤਾ ਔਰ ਤੂੰ ਉਹਦੋਂ ਇਹਨੇ ਕੀ ਕੀਤਾ 1988 ਚ ਜਥੇਦਾਰ ਸੀਗਾ ਸਰਬੱਤ ਖਾਲਸਾ ਵਾਲੇ ਚੁਣਿਆ ਹੋਇਆ ਹੈ ਇਹਨੇ ਅੰਦਰ ਪੁਲਸਵਾਰੀ ਪੁਲਸਵਾਰੀ ਤੇ ਜਿਹੜੇ ਇਹਦੇ ਆਪਣੇ ਬੰਦੇ ਹੀ ਉਹਨਾਂ ਤੋਂ ਹੱਥ ਖੜੇ ਕਰਾਏ ਉਹਨਾਂ ਕੀ ਕੀ ਪਰਤੂਤਾ ਕੀਤੀਆਂ ਉਹਨਾਂ ਬੰਦਿਆਂ ਨੇ ਕਦੇ ਗਰਦੀਪ ਸਿੰਘ ਦੇ ਸਾਹਮਣੇ ਮੇਜ਼ ਤੇ ਬੈ ਕੇ ਗੱਲ ਤੇ ਕਰਨ ਉਹਨਾਂ ਸਾਥਸੰਗੀ ਜਿਹੜੇ ਬਾਟਿਆਂ 'ਚ ਉੱਥੇ ਪ੍ਰਸਾਦ ਵੰਡਿਆ ਜਾਂਦਾ ਉਹਨਾਂ ਬੱਚਾ ਬਾਟਿਆਂ ਦੇ ਵਿੱਚ ਮਲਮੂਤਰ ਕੀਤਾ। ਔਰ ਜਿੱਥੋਂ ਆਪਾਂ ਹਰ ਕੀ ਪੌੜੀ ਤੋਂ ਚੂਲੀ ਲੈਨੇ ਆਂ ਅੰਮ੍ਰਿਤ ਹਰ ਕੀ ਪੌੜੀ ਤੋਂ ਉੱਥੇ ਉਹਨਾਂ ਕੰਜਰਾਂ ਨੇ ਗੰਦੇ ਹੱਥ ਤੋਤੇ। ਇਹ ਜਾਣ ਬੁੱਝ ਕੇ ਸਾਰੀ ਸਾਜ ਰਚੀ ਗਈ ਕਿ ਹੋ ਰਜੀ ਗਈ ਵੀ ਇਹ ਸਭ ਕਰਕੇ ਅਸੀਂ ਜਿਹੜੀਆਂ ਤਾਕਤਾਂ ਮਗਰ ਸਾਡੇ ਹੱਥ ਰੱਖਦੀਆਂ ਉਹਨਾਂ ਆਪਣੇ ਆਕਾ ਨੂੰ ਖੁਸ਼ ਕਰਨ ਵਾਸਤੇ ਇਹ ਗੱਲ ਸਿੱਧ ਕਰ ਦਈਏ ਕਿ ਜਦੋਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਅੰਦਰ ਰਹਿੰਦੇ ਸੀ ਉਦੋਂ ਵੀ ਗਲਤ ਕੰਮ ਹੁੰਦੇ ਅੱਜ ਫੇਰ ਇਹਨਾਂ ਦੀ ਉਹ ਸੋਚ ਹੈ ਅੱਜ ਫੇਰ ਇਹ ਚਾਹੁੰਦੇ ਹੈ ਉਦੋਂ ਸਾਥ ਸੰਗਤੀ ਸੱਚ ਕਰਕੇ ਜਾਣਿਓ ਪ੍ਰਮਾਤਮਾ ਨੇ ਜਾਨ ਇੱਕ ਵਾਰ ਲੈਣੀ ਹੈ ਤੇ ਪ੍ਰਮਾਤਮਾ ਨੂੰ ਜਾਨ ਦੇਣੀ ਹੈ ਉਦੋਂ ਸਿਰਫ ਇਹ ਮਹੌਲੇ ਨਾਲੋਂ ਕੰਮ ਬਣਾਇਆ ਹੈ 300 ਤੋਂ ਵੱਧ ਸੰਗਤ ਨਹੀਂ ਸੀ ਜਾਂਦੀ ਦਰਬਾਰ ਸਾਹਿਬ ਅਤੇ 200 150 ਤੋਂ ਵੱਧ ਬਾਬਾ ਦੀਪ ਸਿੰਘ ਦੇ ਸੀਗਨ ਸਾਹਿਬ ਗੁਰਦਵਾਰੀ ਸਾਹਿਬ ਨੇ ਸੀ ਜਾਂਦੀ ਅੱਜ ਤੁਸੀਂ ਜਾ ਕੇ ਵੇਖੋ ਜਿੱਥੇ ਬਾਬਾ ਬੁੱਢਾ ਸਾਹਿਬ ਦਾ 베ਰੀ ਸਾਹਿਬ ਹੈ ਦਰਸ਼ਨ ਕਰਨ ਜਾਇਦਾ ਉੱਥੋਂ ਤੱਕ ਲੈਣਾ ਲੱਗੀਆਂ ਹੁੰਦੀਆਂ ਉਹ ਬਾਬੇ ਸੀਦਾਂ ਦੇ ਬਾਬਾ ਦੀਪ ਸਿੰਘੋਂ ਦੇ ਐਤਵਾਰ ਜਦੋਂ ਚਪਹਿਰਾ ਹੁੰਦਾ ਨਹਿਰ ਤੱਕ ਸੰਗਤ ਨੂੰ ਬਹਿਣ ਨੂੰ ਜਗ੍ਹਾ ਨਹੀਂ ਮਿਲਦੀ ਨਹਿਰ ਤੱਕ ਇਹ ਕੇਦੀ ਦੇਣਾ ਜੇ ਸ਼੍ਰੋਮਣੀ ਗੁਰਦਵਾਰਾ ਪੰਥ ਕਮੇਟੀ ਸ਼੍ਰੋਮਣੀ ਕਾਲੀ ਦਲ ਦੇ ਹੱਥ ਆਈ ਪ੍ਰਧਾਨ ਸਾਹਿਬ ਜੀ ਸਮੂਹ ਸਾਧ ਸੰਗਤ ਜੀ ਸਮੂਹ ਸੀਨੀਅਰ ਲੀਡਰੋ ਪਿਆਰਿਓ ਕਹੇ ਗੱਲਾਂ ਘਬਰਾਉਣ ਦੀ ਲੋੜ ਨਹੀਂ ਉਹ ਜਿਹੜੇ ਯਾਰਾ ਚੁਣੇ 1999 ਚ ਅੱਜ ਕਿੱਥੇ ਆ ਹੈਗਾ ਕੋਈ YouTube ਦੇ ਭਗਤ ਰਹਿ ਗਏ ਆ ਉੱਤੇ ਬਾੜਾ ਮੋਟਾ ਬੋਲ ਕੇ ਪੈਸੇ ਇਕੱਠੇ ਕਰਦੇ ਸੱਚ ਸਾਚੀ ਰਹਿਣਾ ਇੱਥੇ ਬੜੇ ਕਾਲੀ ਦਲ ਬਣੇ ਸੰਯੁਕਤ ਕਾਲੀ ਦਲ ਬਣੇ ਕੋਈ ਪੰਥ ਕਾਲੀ ਦਲ ਬਣਿਆ ਅੱਜ ਦੀ ਸਾਰੀ ਖੇਡ ਵੇਖੋ ਤੁਸੀਂ ਬੈਠੇ ਹੋ ਮੈਂ ਮੰਦੀ ਸਿੰਘ ਆ 2017 ਚ ਜਿਹੜੇ ਅੱਜ ਇਕੱਠ ਕਰਨ ਦੇ ਆ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇਕੱਠ ਆ ਤੇ ਆਪਣੇ ਪਰਿਵਾਰ ਦਾ ਨਾਮ ਐ ਵਿੱਚ ਲੈਣ ਦੇ ਆ ਮੇਰੀ ਮਾਤਾ ਹਰ ਵਾਰੀ ਮੈਂਬਰ ਬਣਦੀ ਸੀ ਪੰਚਾਇਤ ਮੈਂਬਰ ਉਹ ਕੇਸ ਕਰਕੇ ਵੀ ਚਲੋ ਪੁੱਤ ਦੇ ਕਾਗਜ ਆਉਣੇ ਆ ਤੇ ਕੰਮ ਸੇ ਕੰਮ ਹੋਰ ਕੋਈ ਮੈਂਬਰ ਨਾ ਮੰਨਿਆ ਤੇ ਆਪਣੇ ਹਸਾਇਨ ਤੇ ਕਰ ਦਾਂਗੇ ਨਾ ਇਹਨਾਂ ਲੋਕਾਂ ਨੇ ਮੇਰੀ ਮਾਤਾ ਦੇ ਕਾਗਜ ਰੱਦ ਕਰਾਏ ਤੇ ਇਹਨਾਂ ਨੂੰ ਸਰਪੰਚ ਵੀ ਮੇਰੇ ਪਿਤਾ ਜੀ ਨੇ ਬਣਾਇਆ ਕੇਸ ਕਰਕੇ ਕਿ ਉਹ ਸ਼ਰੋਮਣੀ ਕਾਲੀ ਦਲ ਦੇ ਵਿੱਚ ਸੀ ਇਹ ਕਰਕੇ ਉਹ ਮੈਂ ਕਹਿੰਦਾ ਨਾ ਲਾਓ ਸਾਡੀਆਂ ਝੂਠੀਆਂ ਫੋਟਾਂ ਆਪਣੇ ਆਪ ਚੱਲੋ ਸਾਡੇ ਬੰਦੀ ਸਿੰਘਾਂ ਦੇ ਮੋਢਾਂ ਤੇ ਰੱਖ ਕੇ ਨਾ ਚਲਾਓ ਸ਼ਰੋਮਣੀ ਕਾਲੀ ਦਲ ਨੇ ਸ਼ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੇ ਬੰਦੀ ਸਿੰਘਾਂ ਦੀ ਹੱਦ ਤੋਂ ਵੱਧ ਮਤ ਕੀਤੀ ਹੈ ਮੈਂ ਗਣਕੇ ਨੇ ਦੱਸਣਾ ਚਾਹੁੰਦਾ ਅੱਜ ਵੀ ਨਾਲ ਨੇ ਸਾਨੂੰ ਕੰਡਾ ਵੀ ਚੁਬਦਾ ਹੈ ਤੇ ਸ੍ਰੋਮਣੀ ਗੁਰਦੁਆਰਾ ਪੰਨੇ ਕਮੇਟੀ ਦੇ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਜੀ ਧਾਮੀ ਸ੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਸਰਦਾਰ ਮਜੀਠੀਆ ਸਾਹਿਬ ਜਿਹੜੇ ਵੀ ਨੇੜੇ ਨੇੜੇ ਉਹ ਜਿਨ੍ਹਾਂ ਨੇ ਫੋਨ ਚੱਲ ਜਾਂਦਾ ਹੈ ਉਹ ਸਾਡਾ ਦਰਦ ਸਮਝ ਕੇ ਉਸੇ ਵੇਲੇ ਤਾਰਾ ਖੜਕਾ ਦਿੰਦੇ ਨੇ ਕਿਹੜਾ ਡਾਕਟਰ ਚਾਹੀਦਾ ਗੱਡੀ ਚਾਹੀਦੀ ਆ ਦੂਜਾ ਜਿਨ੍ਹਾਂ ਸਾਡੇ ਨਾਂ ਦੇ ਪੈਸੇ ਇਕੱਠੇ ਕੀਤੇ ਆ ਕੋਈ ਨਹੀਂ ਬੋੜਦਾ ਕਿਉਂ ਉਹਨਾਂ ਦੀ ਕਮਾਈ ਮਰ ਗਈ ਪਹਿਲਾਂ ਗਦੀਪ ਸਿੰਘ ਖੜੇ ਤੋਂ ਵੀਡੀਓ ਬਣਾ ਕੇ ਲੈ ਜਾਂਦੇ ਸੀ ਗਦੀਪ ਸਿੰਘ ਖੜਾ ਕਹਿੰਦਾ ਸੀ ਇਹ ਬੰਦੀ ਸਿੰਘਾਂ ਨੇ ਮਦਦ ਕਰਦੇ ਇਹਨਾਂ ਦੀ ਮਦਦ ਕਰੋ ਉਹਨਾਂ ਦੇ ਪੈਸੇ ਇਕੱਠੇ ਹੋ ਜਾਂਦੇ ਹੁਣ ਆਪਾਂ ਬੋਲਦੇ ਨਹੀਂ ਸ੍ਰੋਮਣੀ ਗੁਰਦੁਆਰਾ ਬੰਦਕ ਕਮੇਟੀ ਸ੍ਰੋਮਣੀ ਅਕਾਲੀ ਦਲ ਨੇ ਕਦੀ ਸਾਨੂੰ ਇਹ ਨਹੀਂ ਕਿਹਾ ਵੀਡੀਓ ਬਣਾ ਕੇ ਕਹਿ ਦਿਓ ਵੀ ਇਹਨਾਂ ਦੀ ਮਦਦ ਕਰੋ ਮੈਂ ਜੋ ਕੁਝ ਬੋਲਿਆ ਆਪਣੇ ਆਪ ਬੋਲਿਆ ਸੱਚ ਬੋਲਿਆ ਸੋ ਇਹ ਜਿਹੜਾ ਤੁਹਾਨੂੰ ਕਹਾਣੀ ਸਾਰੀ ਸੱਚੀ ਦੱਸੀ ਹੈ ਇਹ ਸੱਚ ਦੀ ਆਵਾਜ਼ ਆ ਮੈਂ ਕਹਿੰਦਾ ਉਹਨਾਂ ਲੋਕਾਂ ਨੂੰ ਹੀ ਆ ਪ੍ਰੈਸ ਦੇ ਜਿਹੀ ਰਹੇ ਵੀ ਕਹਿਣਾ ਚਾਹੁੰਨਾ ਪੇ ਸਾਡੀਆਂ ਫੋਟੋ ਨਾ ਲਾਓ ਭਾਈ ਨਾਟਕ ਕਿਉਂ ਕਰਦੇ 34 34 ਸਾਲ ਹੋ ਗਏ ਐ ਇੱਥੇ ਸ਼੍ਰੋਮਣੀ ਗੁਰਦਵਾਰਾ ਪ੍ਰੰਤਿ ਕਮੇਟੀ ਦੇ ਪ੍ਰਧਾਨ ਸਾਹਿਬ ਬੈਠੇ ਆ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਬੈਠੇ ਆ ਹੋਰ ਵੀ ਤੁਸੀਂ ਸਾਥ ਸੰਗਤ ਬੈਠੀ ਹੋ ਕੋਈ ਕਹਦੇ ਕਿਸ ਨੂੰ ਕਦੀ ਕੋਈ ਚਿੱਠੀ ਲਿਖੀ ਹੋਵੇ ਕੋਈ ਅਫਸਰ ਕਹਦੇ ਕਿ ਅਫਸਰ ਨੂੰ ਪੰਜਾਬ ਦੇ ਚਿੱਠੀ ਲਿਖੀ ਹੋਈ ਮਰ ਗਏ ਸਾਡੇ ਦੇ ਨਜਾਇਜ਼ ਕੇਸ ਪਿਆ ਗਿਆ ਸਾਨੂੰ ਬਾਹਰ ਕੱਢੋ ਓਏ ਡੇਢ ਸਾਲ ਲੀ ਹੋਇਆ ਤੇ ਲਿਲੜੀਆਂ ਕੱਢਣ ਲੱਗੇ ਕਹਿੰਦੇ ਹੀ ਹਾਲ ਤਰਾਂ ਤੋਂ ਬੇਨਾ ਤੁਸੀਂ ਵੀ ਸੁਣਿਆ ਐ ਇਸ ਪੀਜਾਂ ਪੰਜਾਬ ਦਾ ਮਸਲਾ ਹੱਲ ਨਹੀਂ ਹੋਣਾ ਆਜ਼ਾਦੀ ਲੈਣੀ ਪੈਣੀ ਆ ਸਿਰ ਦੇਣੇ ਪੈਣੇ ਆ ਤੇ ਸਿਰ ਕਿੱਥੇ ਦਿੱਤਾ ਚਾਰ ਲੱਤਾਂ ਵਾਲੀ ਕੁਰਸੀ 'ਚ ਜਾ ਕੇ ਭਾਈ ਇਹੀ ਇਹ ਚਾਹੁੰਦੇ ਤੇ ਅਸੀਂ 99 'ਚ 11 ਦੁੱਗੇ ਬਣਾਏ ਹੁੰਦੀ 99 'ਚ ਤੇ ਕੀ ਗੱਲ ਐ ਇਨੀ ਉਦੋਂ ਐਮਪੀ ਬਣ ਸਕਦੇ ਐਮਐਲਏ ਬਣ ਸਕਦੇ ਅਸੀਂ ਅੱਜ ਵੀ ਕਹਿੰਦੇ ਆ ਕੋਈ ਵੀ ਦਲ ਕੋਈ ਵੀ ਰਾਜਨੀਤੀ ਪਾਰਟੀ ਕੋਈ ਵੀ ਸਰਕਾਰ ਕਿਸ ਨੂੰ ਸਾਡੇ ਤੋਂ ਕੋਈ ਬੰਦੀ ਸਿੰਘਾਂ ਦਾ ਖਤਰਾ ਨਾ ਸਮਝਣਾ ਅਹੀਂ ਨਾ ਤੇ ਸਾਡਾ ਕੋਈ ਐਮਪੀ ਬਣਨ ਵਾਲਾ ਤੇ ਨਾ ਸਾਡਾ ਇਹ ਸੰਘਰਸ਼ ਅਸੀਂ ਨਾ ਐਮਐਲਏ ਬਣਨ ਵਾਲਾ ਹਾਂ ਅਹੀਂ ਪੰਜਾਬ ਦੇ ਭਲੇ ਵਾਸਤੇ ਜਿਨ੍ਹਾਂ ਨੇ 10 ਸਾਲ ਰਾਜ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਹਦੇ ਸਰਪ੍ਰਸਤ ਰਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹਦੇ ਪ੍ਰਧਾਨ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਬੰਦੀ ਸਿੰਘਾਂ ਨੂੰ ਪੰਜਾਬ ਚੋਂ ਲਿਆਂਦਾ ਇਧਰ ਵਾਰੀਆ ਸਟੇਟਾਂ ਜੋ ਪੰਜਾਬ ਚ ਲਿਆਂਦਾ ਜੇਲਾਂ ਚ ਫਿਰ ਸੁੱਟੀਆਂ ਸ਼ੁਰੂ ਕੀਤੀਆਂ ਫਿਰ ਸਾਡੇ ਦੁੱਖ ਸੁੱਖ ਦੇ ਹਾਂ ਵੀ ਹੋਏ ਉਹ ਜਿੰਨਾ ਪੰਜਾਬ ਦੇ ਵਿੱਚ ਅਮਨ ਮਾਰੰਦਾ ਅੱਜ ਤੁਹਾਡੇ ਵਿੱਚ ਕਾਫੀ ਸਰਪੰਚ ਸਾਹਿਬਾਨ ਵੀ ਕੋਈ ਸਾਫਕਾ ਕੋਈ ਮੌਜੂਦਾ ਬੈਠੇ ਹੋਣਗੇ ਇਹ ਲੋਕ ਉਹ ਮਾਹੌਲ ਲਿਆਉਣਾ ਚਾਹੁੰਦੇ ਆ ਅੱਜ ਦੇ ਨੌਜਵਾਨਾਂ ਨੂੰ ਨਹੀਂ ਪਤਾ ਵਿਚਾਰਿਆ ਨੂੰ ਉਹਨਾਂ ਨੂੰ ਢੁਕਾ ਕੇ ਕੀ ਮਾਹੌਲ ਲਿਆਉਣਾ ਚਾਹੁੰਦੇ ਆ ਤੇ ਤੁਸੀਂ ਠਾਣੇ ਜਾਓ सरपंच ठाणे जावे ਤੇ ਐਸੋ ਸਾਹਿਬ ਤੁਹਾਨੂੰ ਬਿਨਾ ਕੁਝ ਪੁੱਛਿਆ ਢਾਲੇ ਤੁਹਾਡੇ ਕੇਸਾਂ ਤੋਂ ਫੜ ਕੇ ਤੁਹਾਨੂੰ ਉੱਥੇ ਕਿਸੇਤੇ ठाणे ਚ ਇਹ ਮਾਹੌਲ ਚਾਹੁੰਦੇ ਆ ਤੁਸੀਂ ਚਾਹੁੰਦੇ ਇਹ ਮਾਹੌਲ ਬਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਦੋਂ ਉਹਨੇ ਮੁੱਖ ਮੰਤਰੀ ਬਣੇ ਸਰਦਾਰ ਸੁਖबीर ਸਿੰਘ ਬਾਦਲ ਉਪ ਮੁੱਖ ਮੰਤਰੀ ਬਣੇ ਸਭ ਤੋਂ ਪਹਿਲਾਂ ਪੰਚਾਇਤਾਂ ਨੂੰ ਪੰਚਾਇਤ ਮੈਂਬਰਾਂ ਨੂੰ ਪਿੰਡ ਦੇ ਪਤਵਤਿਆਂ ਨੂੰ ਮਾਣ ਸਤਿਕਾਰ ਦਵਾਇਆ 10 ਸਾਲ ਰਾਜ ਕੀਤਾ ਤਾਂ ਸੋਮਨੀ ਕਾਲੀ ਦਲ ਨੇ ਮੈਂ ਇੱਕ ਮੈਂਬਰ ਨੂੰ ਨਾਲ ਲੈ ਕੇ ਗਿਆ ਮੈਨੂੰ ਦੇਖ ਕੇ ਪਛਾਣਦਾ ਨਹੀਂ ਸੀ ਉਹ ਵੀ ਇਹ ਬੰਦੀ ਸਿੰਘ ਹੈ ਉਹ ਮੈਂਬਰ ਨੂੰ ਉਹਨਾਂ ਪਹਿਲਾਂ ਐਸਐਚਓ ਸਾਹਿਬ ਨੇ ਆਪ ਕੁਰਸੀ ਅੱਗੇ ਕੀਤੀ ਕਹਿੰਦੇ ਵੀ ਮੈਂਬਰ ਸਾਹਿਬ ਆਣ ਬੈਠੋ ਉਸੇ ਵੇਲੇ ਵਾਜ ਦਿੱਤੀ ਕਹਿੰਦੇ ਪਾਣੀ ਲੈ ਕੇ ਆਓ ਮੈਂਬਰ ਸਾਹਿਬ ਮੈਂਬਰ ਸਾਹਿਬ ਆਣਨੇ ਕਿਹਾ ਕਿ ਇਹ ਗੁਰਦੀਪ ਸਿੰਘ ਖੜਾ ਬੰਦੀ ਸਿੰਘ ਹੈ ਕੁੱਟ ਕੇ ਗਾਲ ਵਕੜੀ ਪਾਲੀ ਹੱਥ ਮਿਲਾਇਆ ਲਾਗੇ ਕੁਰਸੀ ਤੇ ਕਹਿੰਦੇ ਬੈਠੋ ਜੀ ਬੈਠੋ ਸੌਰੀ ਮੈਨੂੰ ਪਤਾ ਨਹੀਂ ਲੱਗਾ ਪਹਿਲਾਂ ਤੁਸੀਂ ਐ ਮਾਹੌਲ ਚਾਹੁੰਦੇ ਹੋ ਕਿ ਤੁਸੀਂ ਐ ਮਾਹੌਲ ਚਾਹੁੰਦੇ ਹੋ ਕਿ ਇਹ ਮੁੰਡਾ ਫੜਿਆ ਜਾਵੇ ਉਹਦੀ ਮਾਂ ਜਾਵੇ ਤੇ ਥਾਣੇ ਪੁਲਿਸ ਵਾਲਿਆਂ ਨੂੰ ਧੱਕੇ ਮਾਰ ਕੇ ਕਹਣ ਵੀ ਅਹੀਂ ਤੇ ਕੋਈ ਮੁੰਡਾ ਫੜਿਆ ਨਹੀਂ ਹਾਂ 2-3 ਦਿਨਾਂ ਬਾਅਦ ਖਬਰ ਆਵੇ ਵੀ ਉਹ ਤੇ ਝੂਠੇ ਮਗਾਵਲੇ 'ਚ ਮਾਰਿਆ ਗਿਆ ਕਾਹੀ ਵੀਰੋ ਆਪਣੇ ਹੰਡਾਇਆ ਸਰੀਰਾਂ ਤੇ 90 'ਚ ਮੈਂ ਫੜ ਗਿਆ 1990 'ਚ ਮੇਰਾ ਭਰਾ ਕਰੋ ਚੁੱਕਿਆ ਗੋੰਦਵਾਲ ਸਾਹ ਵਾਲੀ ਸੀਆਰਪੀ ਨੇ ਅਜੇ ਤੱਕ ਨਹੀਂ ਪਤਾ ਲੱਗਾ ਭੱਜਿਆ ਕਰਾ ਦਿੱਤਾ ਜੇ ਪਤਾ ਕਰਨੀ ਪਤਾ ਲੱਗਾ ਨਾ ਉਹਦੀ লাশ ਮਿਲੀ ਨਾ ਹੀ ਭੋਗੀ ਪਾ ਸਕਦੇ ਆ ਇਹ ਮਾਹੌਲ ਚਾਹੁੰਦੇ ਹੋ ਕਿ ਜਿਹੜਾ 10 ਸਾਲ ਦੇ ਵਿੱਚ ਮਾਹੌਲ ਰਿਆ ਸ਼੍ਰੋਮਣੀ ਕਾਲੀ ਦਲ ਨੇ ਜਿਹੜਾ ਕਾਇਮ ਕੀਤਾ ਹੈ ਉਹ ਮਾਹੌਲ ਚਾਹੁੰਦੇ ਹੋ ਮੈਂ ਜਿਆਦਾ ਹੁਣ ਨਾ ਬੋਲਾਂ ਸਭ ਕੁਝ ਸੁਣ ਹੀ ਲਿਆ ਮੈਂ ਜੋ ਬੋਲਿਆ ਸੱਚ ਬੋਲਿਆ ਕਮੈਂਟ ਬਹੁਤ ਆਉਣੀਆਂ ਆ ਉਹ ਮੇਰੇ ਵੀ ਬਹੁਤ ਸੱਜਣ ਬਹੁਤ ਪੇਮੀ ਸਾਥ ਸੰਗਤ ਹੈਗੀ ਉਹ ਜਵਾਬ ਆਪੇ ਹੀ ਦੇ ਦਿੰਦੇ ਉਹਨਾਂ ਨੂੰ ਪਰ ਫੇਰ ਵੀ ਤੁਸੀਂ ਵਿਚਾਰ ਕਰਿਓ ਹੁਣ ਮੈਂ ਜਕਾਰਾ ਛੱਡਣਾ ਪਈ ਤੁਸੀਂ ਜਿਹੜਾ 10 ਸਾਲ ਮਾਹੌਲ ਰਿਹਾ ਹੈ ਉਹ ਮਾਹੌਲ ਚਾਹੁੰਦੇ ਹੋ ਕਿ ਜਿਹੜੀਆਂ ਹੁਣ ਤਾਕਤਾਂ ਇਹ ਮਾਹੌਲ ਬਣਾਉਣਾ ਚਾਹੁੰਦੀਆਂ ਇਹ ਮਾਹੌਲ ਚਾਹੁੰਦੇ ਹੋ ਛੋਟੀ ਜੀ ਗੱਲ ਰਹਿ ਗਈ ਹੈ ਪ੍ਰਧਾਨ ਸਾਹਿਬ ਜੀ ਪਹਿਲਾਂ ਤੁਹਾਨੂੰ ਕਦੇ ਫਿਕਰ ਕੀਤਾ ਨਹੀਂ ਤੇ ਹੁਣ ਵੀ ਫਿਕਰ ਆਪਾਂ ਨਹੀਂ ਕਰਦਾ ਇੱਕ ਗੱਲ ਯਾਦ ਕਰਿਓ ਜਰੂਰ ਇਹ ਗੱਲ ਰਹਿ ਗਈ ਸਾਰੇ ਖਾਲਸਾ ਸਿੰਘਾਂ ਜਰਨੈਲਾਂ ਦਾ ਨਾਮ ਲਊਗਾ ਇਹ 13 ਅਪ੍ਰੈਲ 1978 ਤੋਂ ਲੈ ਕੇ ਰੌਲੀ ਪਾਈ ਜਾਂਦੇ ਆ ਸੋ ਹਮਨੇ ਕਾਲੀ ਦਲ ਬਾਰੇ ਵੀ ਸਰਦਾਰ ਆਕਾਰ ਸਿੰਘ ਬਾਦਲ ਦੇ ਪਰਿਵਾਰ ਬਾਰੇ ਵੀ ਉਹ ਮੈਨੂੰ ਦੱਸੋ ਸ਼ਹੀਦ ਭਾਈ ਹਰਜਿੰਦਰ ਸਿੰਘ ਜਿੰਦਾ ਜਿਨੇ ਪੂਨੇ ਜਾ ਕੇ ਜਰਨਲ ਵੈਦਿਆ ਮਾਰਿਆ ਦਿੱਲੀ ਲਲਤ ਮਾਕਣ ਮਾਰਿਆ ਦੰਗਿਆਂ ਦਾ ਦੋਸ਼ੀ ਭਾਈ ਸੁਖਦੇਵ ਤੋਂ ਬੱਬਰ ਭਾਈ ਗੁਰਜਨ ਸਿੰਘ ਬੁੱਧ ਸਿੰਘ ਵਾਲਾ ਭਾਈ ਜਗਰਾਦ ਸਿੰਘ ਉਰਫ ਤੂਹਾਨ ਸਿੰਘ ਤੂਹਾਨ ਅਵਤਾਰ ਸਿੰਘ ਬ੍ਰਹਮਾ ਭਾਈ ਸੁਖਦੇਵ ਸਿੰਘ ਸਖੀਰਾ ਹੋਰ ਵੀ ਜਰਨੈਲ ਜਿੰਨਾਂ ਦੇ ਮੈਂ ਨਾਂ ਸੈ ਨਾਂ ਜਾਣਾਂ ਭਾਈ ਨੋ ਸਿੰਘ ਬੱਬਰ ਉਹਨਾਂ ਤੋਂ ਕਦੀ ਗੱਲ ਸੁਣੀ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧ ਕੋਈ ਗੱਲ ਸੁਣੀ ਕਦੀ ਉਹਨਾਂ ਆਖਿਆ ਹੀ ਪ੍ਰਕਾਸ਼ ਸਿੰਘ ਬਾਦਲ ਗਲਤ ਆ ਉਹ ਅੱਜ ਤੁਸੀਂ ਕੱਲ ਦੇ ਸੋਕਰ ਉੱਠ ਕੇ ਉਹ ਜਿੰਨਾਂ ਗੁਰੂ ਘਰ ਦੀ ਮਰਜਾਦਾ ਨੂੰ ਕਾਇਮ ਕੀਤਾ ਤੁਹਾੱਚ ਉਥੇ ਗੰਦ ਪਾਤਾ ਤੇ ਫੇਰ ਗੰਦ ਪਾਉਣਾ ਚਾਹੁੰਦੇ ਹੋ ਗੋਲਕਾ ਪੂਰੀ ਗੋਲਕ ਖਾਲੀ ਕਰਨੀ ਗੰਨ ਮਖਾ ਕੇ ਆਪੇ ਸਕੱਤਰ ਆਪੇ ਜਰਨਲ ਸਕੱਤਰ ਆਪੇ ਪ੍ਰਧਾਨ ਸਾਹਿਬ ਆਪੇ ਇੰਸਪੈਕਟਰ ਤੋਂ ਜਿੰਨਾ 5 ਜਣੇ ਅੱਗੇ ਹੁੰਦੇ ਉਹਨਾਂ ਵੰਡ ਲੈਣੀ ਤੇ ਆਹ ਹਾਲਾਤ ਬਣਾਉਣਾ ਚਾਹੁੰਦੇ ਇਹ ਲੋਕ ਇਹ ਹਾਲਾਤ ਨਾ ਬਣਦੇਓ ਜੀ ਬਾਪਾ ਨੂੰ ਬਹੁਤ ਮਾਰਾ ਪੈਣਾ ਕਿਉਂਕਿ ਤਾਂ ਹੀ ਮੈਂ ਬੇਨਤੀਆਂ ਕੀਤੀਆਂ ਸੱਚ ਤੁਹਾਨੂੰ ਦੱਸਿਆ ਇਹ ਸੱਚ ਬੋਲਣ ਦਾ ਪਤਾ ਨਹੀਂ ਮੈਨੂੰ ਕੀ ਖਮਾਇਆ ਜਾ ਭੁਤਣਾ ਪੈਣਾ ਪੇਰੀ ਸੰਗ ਤਿਆਰ ਆ ਗੱਲ ਹੀ ਕੋਈ ਨਹੀਂ ਜੇ 25 ਸਾਲ ਸਿੱਤੇ ਬਹੇ ਤੇ ਆ ਆ ਜੇ 25 ਸਾਲ ਛੁੱਟੀ ਨਹੀਂ ਮਿਲੀ ਤੇ ਗੁਜ਼ਾਰਾ ਕੀਤਾ ਤੇ ਜੇ ਅੱਜ ਵੀ ਕੋਈ ਗੱਲ ਹੋਊ ਜਾਣ ਕੇ ਕੋਈ ਟੋਟ ਭਾਵੇਂ ਕਰਵਾ ਦੇ ਕਿਉਂ ਸਰਕਾਰ ਦੇ ਵਿਰੁੱਧ ਆਪਾਂ ਕੁਝ ਆਖਿਆ ਹੀ ਨਹੀਂ ਸਰਕਾਰ ਕਿਉਂ ਛੁੱਟੀ ਬੰਦ ਕਰੂ ਇਹ ਗੱਲ ਅਸੀਂ ਕਹਤੀ ਵੀ ਕਿਸੇ ਸਰਕਾਰ ਨੂੰ ਬੰਦੀ ਸਿੰਘਾਂ ਦਾ ਖਤਰਾ ਨਹੀਂ ਖਤਰਾ ਭਾਈ ਜਸਬੀਰ ਸਿੰਘ ਲੋਡੇ ਨੂੰ ਖਤਰਾ ਭਾਈ ਬਲਜੀਤ ਸਿੰਘ ਦਾਦੂਵਾਲ ਨੂੰ ਜਿਹੜੇ ਕੁਝ ਤਾਕਤਾਂ ਦੀ ਬੁੱਕਲ ਚ ਵੜੇ ਆ ਉਹ ਮੈਂ ਟੈਸਮਾਪਤੀ ਕਰ ਲਗਾ ਟਾਈਮ ਬਹੁਤ ਜ਼ਿਆਦਾ ਲੀ ਲਿਆ ਪ੍ਰਧਾਨ ਸਾਹਿਬ ਜੀ ਜਿਹੜਾ ਮਾਜਰਾ ਸੀ ਨਾ ਮਾਜਰਾ ਉਹ ਬਾਜਰਾ ਬਣ ਗਿਆ ਅਚਾਨਕ ਹੀ ਇੱਕ ਘੱਟਾ ਘੱਡੀ ਮਾਜਰੇ ਤੋਂ ਬਾਜਰਾ ਹੋ ਗਿਆ ਤੇ ਤੁਹਾਨੂੰ ਪਤਾ ਬਾਜਰਾ ਲੋਕ ਖਾਂਦੇ ਬਹੁਤ ਘਟਿਆ ਪਰ ਉਹ ਕੀਮਤ ਉਹ ਜ਼ਿਆਦਾ ਲੋਕ ਕਹਿੰਦੇ ਮੱਕੀ ਖਾ ਗਏ ਯਾਰਾ ਕਰ ਲੈਣੇ ਬਾਜਰਾ ਇੱਡਾ ਮਹਿੰਗਾ ਕਿਉਂ ਖਰੀਦਣਾ ਤੋਂ ਆਪਾਂ ਨੂੰ ਵੀ ਖਰੀਦਣ ਦੀ ਲੋੜ ਨਹੀਂ ਜੋ ਕਿ ਬਾਜਰੇ ਦਾ ਜਿਹੜਾ ਪ੍ਰੇਮ ਆ ਉਹ ਚੰਦੂ ਨਾ ਹੋ ਗਿਆ ਇਹ ਗੱਲ ਸਮਝਣ ਵਾਲੇ ਸਮਝਣਗੇ ਬਾਜਰੇ ਦਾ ਪ੍ਰੇਮ ਚੰਦੂ ਮਾਜਰੇ ਨਾ ਹੋ ਗਿਆ ਚੰਦੂ ਦਾ ਪ੍ਰੇਮ ਚੰਦੂ ਨਾ ਹੋ ਗਿਆ ਮਤਲਬ ਪ੍ਰੇਮ ਚੰਦੂ ਨਾ ਹੋ ਗਿਆ ਮਾਜਰੇ ਤੋਂ ਬਾਜਰਾ ਬਣ ਗਿਆ 1986 ਚ ਅੱਜ ਕਹਿੰਦੇ ਆ ਫਲਾਣੇ ਨੂੰ ਸਜ਼ਾ ਦੇ ਫਲਾਣੇ ਨੇ ਆ ਕੀਤਾ ਤੇ ਉਹਨੇ ਆ ਕੀਤਾ 1986 ਚ ਸਰਜੀਤ ਸਿੰਘ ਬਰਨਾਲੇ ਦੇ ਨਾਲ ਇਹ ਸੌਂਦੀ ਕਾਲੀਯਾਲ ਜੂਥ ਵਿੰਗ ਦਾ ਸਰਜੀਤ ਸਿੰਘ ਬਰਨਾਲੇ ਦੇ ਨਾਲ ਪ੍ਰਧਾਨ ਸੀ ਪ੍ਰਿੰਪ ਸਿੰਘ ਚੰਦੂ ਮਾਜਰਾ ਇਹਨੇ ਆਪ ਪੁਲਿਸ ਲੈ ਕੇ ਗਏ ਅਗਨਦੀ ਅਗਨਦੀਪ ਨਾਲ ਗਿਆ ਉਹਨੂੰ ਲੋਕਾਂ ਅਗਨਦੀਪ ਆਖਿਆ ਅੱਜ ਗੱਲਾਂ ਕਰਦੇ ਤੇ ਜਦੋਂ ਸਿਆਸੀ ਜਿਆਫਰ ਬੇਰੋ ਡੀਜੀਪੀ ਪੰਜਾਬ ਪੁਲਿਸ ਉਸ ਟਾਈਮ ਤੇ ਉਹਨਾਂ ਨੇ ਉਹਨੂੰ ਫੜਿਆ ਤੇ ਉਹਨਾਂ ਇੱਕ ਮੈਗਜ਼ੀਨ ਦੇ ਵਿੱਚ ਪਤਾ ਕੀ ਕਿਹਾ ਸੀ ਕਹਿੰਦੇ ਮੈਨੂੰ ਬਹੁਤ ਸ਼ਰਮ ਆਈ ਜਦੋਂ ਟੈਰੋਗੇਸ਼ਨ ਕੀਤਾ ਤੇ ਸੇਖ ਹੀ ਨਹੀਂ ਸੀ ਸਭ ਕੁਝ ਪਰੋ ਠੀਕ ਠਾਕ ਹੀ ਬਾਕੀ ਬਾਕੀ ਮੈਂ ਕਹਿਣਾ ਨਹੀਂ ਚਾਹੁੰਦਾ ਸੰਗਦੇਵ ਸਟੇਟ ਤੋਂ ਹੀ ਸਮਝ ਜਿਓ ਉਹ ਅੱਜ ਤੂੰ ਦੂਜਿਆਂ ਨੂੰ ਕਹਿੰਦਾ ਵੀ ਕਾਲ ਤੱਕ ਤੇ ਪੇਸ਼ ਕਰੋ ਗੁਰਦੀਪ ਸਿੰਘ ਖਾੜੇ ਦੇ ਆ ਕੇ ਸਾਹਮਣੇ ਗੱਲ ਤੇ ਕਰੋ ਤੁਹਾਨੂੰ ਦਸੀਏ ਹਾਰੇ ਹੋਏ ਬੰਦੇ ਤੁਹਾਨੂੰ ਸੰਗਤ ਨੇ ਕਦੀ ਜਿਤਾਇਆ ਨਹੀਂ ਅੱਜ ਦੂਜਿਆਂ ਤੇ ਉਂਗਲਾਂ ਚਾਹੁੰਦੇ ਹੋ ਸਰਦਾਰ ਸ਼੍ਰੋਮਣੀ ਕਾਲੀਦਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲੇ ਨੇ ਤੁਹਾਨੂੰ ਵੱਡੇ ਵੱਡੇ ਅਹੁਦੇ ਦੇ ਕੇ ਨਵਾਜਿਆ ਹੈ ਉਦੋਂ ਤੇ ਖੀਰਾ ਖਾਈ ਗਏ ਤੇ ਅੱਜ ਤੁਸੀਂ ਭੌਂਕਣ ਲੱਗੇ ਗੱਲ ਕਰੋ ਸਾਡੇ ਨਾਲ ਆ ਗਿਆ ਜੇ ਜੀਂਦੇ ਆ ਮੈਂ ਕਹਿੰਦਾ ਜਿਹੜੇ ਨਵੇਂ ਬੰਦੀ ਸਿੰਘ ਆ ਮੈਂ ਵਸਵਾਸ ਦਵਾਣਾ ਸੰਗਤਾਂ ਨੂੰ ਨਾ ਇਹਨਾਂ ਚੋਂ ਕਦੀ ਕੋਈ ਐਮਪੀ ਬਣੂਗਾ ਐਮਐਲਏ ਬਣੂਗਾ ਉਹ ਨਾ ਹੀ ਕਦੀ ਕੋਈ ਗਦਾਰ ਬਣੂਗਾ ਸੱਚ ਬੋਲੂਗਾ ਸੱਚ ਦੇ ਨਾਲ ਖੜੇ ਹੋਵਾਂਗੇ ਬੋਲੇ ਸੋ ਨਿਹਾਲ ਤੇ ਹੁਣ ਆਖਰੀ ਤੌਰ ਤੇ ਹੀ ਫੇਰ ਕਹਾਂ ਹੀ ਦਰਬਾਰ ਸਾਹਿਬ ਤੇ ਸ਼੍ਰੋਮਣੀ ਗੁਰਦੁਆਰਾ ਪੰਨਕ ਮਿਟੀ ਦੇ ਸ਼੍ਰੋਮਣੀ ਅਕਾਲੀ ਦਲ ਤੇ ਜਿਹੜਾ ਅੱਜ ਵੀ ਖੜਾ ਹੈ ਸ਼ੁਰੂ ਤੋਂ ਹੀ ਖੜਾ ਹੈ ਇਨਾਂ ਦੇ ਕੋਈ ਆਂਚ ਨਹੀਂ ਆਉਣ ਦੇਣਗੇ ਜੇ ਉਹਦਾ ਨਹੀਂ ਮੰਨੋਂਗੇ ਤੇ ਪੁੱਤ ਕੰਨ ਮਰੋੜ ਕੇ ਮਨਾਉਣਾ ਆਉਂਦਾ ਹੁਣ ਇੱਕ ਜਕਾਰਾ ਛੱਡਾਂਗੇ ਬੋਲੇ ਸੋਨ ਹਾਲ ਪੁੱਲਾ ਜੀ ਕਾ ਮਾਫ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਖੇੜਾ ਸਾਹਿਬ ਦਾ ਜਿਨ੍ਹਾਂ ਨੇ ਹਰੇਕ ਆਧਾਰ ਬਾਰੇ ਜਿਹੜੇ ਅੱਜ ਆਪਣੇ ਆਪ ਨੂੰ ਪੰਚਤ ਖਵਾਉਂਦੇ ਨੇ ਉਹਨਾਂ ਦਾ